ਮਾਨਯੋਗ ਸੁਪਰੀਮ ਕੋਰਟ ਨੇ ਬੜੇ ਗੁੱਸੇ ਭਰੇ ਲਹਿਜੇ 'ਚ ਕਿਹਾ ਵਾ ਜੀ ਕਿ ਝੋਨੇ ਦੀ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਕੇਸ ਦਰਜ ਕਰਕੇ ਇਹਨੂੰ ਜੇਲ੍ਹ ਭੇਜੋ, ਤਾਂ ਇਹ ਕਿਸਾਨ ਪਰਾਲੀ ਸਾੜਨੋਂ ਹਟਣਗੇ, ਕਿਉਂਕਿ ਸਭ ਨਾਲੋਂ ਜ਼ਿਆਦਾ ਪ੍ਰਦੂਸ਼ਣ ਕਿਸਾਨ ਫੈਲਾ ਰਿਹਾ। ਪਰ ਇਹ ਸਰਾਸਰ ਧੱਕਾ ਵਾ ਕਿਸਾਨਾਂ ਨਾਲ। ਸਭ ਤੋਂ ਜ਼ਿਆਦਾ ਪ੍ਰਦੂਸ਼ਣ ਕਿਸਾਨ ਹੀ ਫੈਲਾ ਰਿਹਾ ਜੀ। ਸਭ ਤੋਂ ਜ਼ਿਆਦਾ ਵਾਤਾਵਰਨ ਪ੍ਰਦੂਸ਼ਣ ਜਿਹੜਾ ਕਿ ਨਹੀਂ, ਇਹ ਕਾਰਪੋਰੇਟ ਘਰਾਣਿਆਂ ਦੇ ਕਾਰਖਾਨੇ ਤੇ ਫੈਕਟਰੀਆਂ ਫੈਲਾ ਰਹੀਆਂ। ਉਸ ਤੋਂ ਬਾਅਦ 25% ਪ੍ਰਦੂਸ਼ਣ ਆ ਵਹੀਕਲ ਫੈਲਾ ਰਹੇ ਆ, ਜਿਹੜੇ ਕਾਰਾਂ, ਮੋਟਰਸਾਈਕਲ, ਬੱਸਾਂ ਇਹ ਫੈਲਾ ਰਹੀਆਂ, ਇਹਨਾਂ ਨਾਲ ਪ੍ਰਦੂਸ਼ਣ 25% ਹੋ ਰਿਹਾ। ਉਸ ਤੋਂ ਬਾਅਦ ਪ੍ਰਦੂਸ਼ਣ ਸਾਡੇ ਘਰਾਂ ਦੀਆਂ ਜਿਹੜੀਆਂ ਰਸੋਈਆਂ ਵਾ, ਉਹਨਾਂ ਨਾਲ ਫੈਲ ਰਿਹਾ ਵਾ, ਚੁੱਲ੍ਹਿਆਂ ਨਾਲ ਫੈਲ ਰਿਹਾ, ਜਿਹੜੇ ਅਸੀਂ ਖਾਣਾ ਪਕਾਉਂਦੇ ਉਹਨਾਂ ਨਾਲ ਵੀ ਫੈਲ ਰਿਹਾ। ਤੇ ਕੇਵਲ ਸਾਲ 'ਚ 8% ਖੇਤੀਬਾੜੀ ਦਾ ਪ੍ਰਦੂਸ਼ਣ ਹੋ ਰਿਹਾ, ਜਿਨ੍ਹਾਂ 'ਚੋਂ 2 ਮਹੀਨੇ ਜਿਹੜੇ ਆ ਪਰਾਲੀ ਸਾੜਦੇ ਆ, ਮਹੀਨਾ 2 ਮਹੀਨੇ, ਕੇਵਲ 2.5% ਪ੍ਰਦੂਸ਼ਣ ਇਹਨਾਂ ਪਰਾਲੀ ਨਾਲ ਫੈਲ ਰਿਹਾ। ਪਰ ਅਸੀਂ ਵੀ ਚਾਹੁੰਦੇ ਇਹ ਵੀ ਨਾ ਫੈਲੇ ਪ੍ਰਦੂਸ਼ਣ, ਪਰਾਲੀ ਨਾ ਸੜੇ, ਤੇ ਸਾਨੂੰ ਹੋਰ ਫਸਲਾਂ ਦੀ ਕਿਸਾਨ ਨੂੰ MSP ਦਿਓ ਤੇ ਅਸੀਂ ਹੋਰ ਫਸਲਾਂ ਇਹ ਝੋਨੇ ਦੀ ਜਗ੍ਹਾ ਬੀਜੀਏ, ਤੇ ਤਾਂ ਕਰਕੇ ਫਿਰ ਪਰਾਲੀ ਸਾੜਨ ਦੀ ਤੱਕ ਨੌਬਤ ਹੀ ਨਾ ਆਵੇ। ਨਹੀਂ ਤਾਂ ਇਹ ਕਿਸਾਨ ਹੀ ਯਾਨੀ ਕਿ ਫੈਲਾ ਰਿਹਾ, ਵਾਤਾਵਰਨ ਖਰਾਬ ਕਰ ਰਿਹਾ, ਕਾਰਪੋਰੇਟ ਘਰਾਣਿਆਂ ਦੇ ਕਾਰਖਾਨੇ ਫੈਕਟਰੀਆਂ ਕਰ ਰਹੇ। ਇਸ ਕਰਕੇ ਕੇਵਲ ਕਿਸਾਨਾਂ ਤੇ ਕੇਸ ਦਰਜ ਕਰਨੇ ਤੇ ਕਿਸਾਨਾਂ ਨੂੰ ਕਹਿਣਾ ਕਿ ਪ੍ਰਦੂਸ਼ਣ ਫੈਲਾ ਰਹੇ, ਇਹ ਸਰਾਸਰ ਧੱਕਾ ਵਾ ਜੀ।